ਗੋਂਦਲ ਸਾਹਿਬ ਦਾ ਮੇਲਾ ਆਉਂਦਾ ਵੇਖ ਲਓ ਟਰੈਕਟਰ ਦੇ ਨਾਲ ਟਾਇਰ ਟੂਰ ਪਾ ਦੋਗੇ ਮੇਰੇ
ਅੱਗੇ ਅੱਗੇ ਤੇਰਾ ਬੜਾ ਚੱਲਦਾ
ਉਹ ਅੱਗੇ ਭਰਾਵਾ ਟਾਇਰ ਹੈਗੇ ਵੱਡੇ ਟਾਇਰ ਪਾਉਣੇ ਆ ਮੈਨੂੰ ਪਤਾ ਟਾਇਰਾਂ ਦਾ ਕੰਮ ਚੱਲਦਾ ਵੱਡੇ ਟਾਇਰ ਚਾਹੀਦੇ ਆ।
ਹੂੰ ਸੱਤ ਅੱਠ ਲੱਖ ਦਾ ਟਰੈਕਟਰ ਤੈਨੂੰ ਕਿਹੜਾ ਦੇ ਦੂਗਾ ਤੈਨੂੰ ਮੇਰੇ ਜੇ ਫਿਰਨ ਵਾਸਤੇ?
ਉਹ ਯਾਰ ਆਪਣਾ ਟਰੈਕਟਰ ਆ ਦੱਸ ਕੋਈ ਵੇ- ਇਹਦੇ ਤੇ ਕੀ ਦੱਸ ਉਹ ਏਦਾਂ ਯਾਰ ਤਾਂ ਮੇਰੀ ਜ਼ਿੰਮੇਵਾਰੀ ਦੱਸ ਯਾਰ ਤੁਹਾਨੂੰ ਮੇਰੇ ਤੇ ਨਹੀਂ ਯਕੀਨ?
ਉੱਥੋਂ ਕੋ ਰੜਾ ਪਿੰਡ ਚੋਂ ਰੇੜਾ ਵੇਖ ਕੇ ਨਾ ਕੋਈ ਖੱਚਰ ਖੁੱਚਰ ਵਾਲਾ ਉੱਤੇ ਮੁੰਡੇ ਚੜਾਈ ਕਰੀ
ਮੇਰੇ ਤੇ ਯਕੀਨ ਹੀ ਨਹੀਂ? ਹਾਂ ਹਾਂ ਅੱਛਾ ਇਹ ਮੇ- ਮੇਰਾ ਨਹੀਂ ਟਰੈਕਟਰ ਮੇਰਾ ਨਹੀਂ ਆ।
ਉਹ ਉਹ ਵਧੀਆ ਵਾ। ਨਹੀਂ ਤੇਰਾ ਤੇਰਾ ਕਿ ਉੱਥੇ ਪੁਲਿਸ ਫੜ ਕੇ ਅੰਦਰ ਦੇ ਦੇਣਗੇ ਵਿੱਚੇ ਟਰੈਕਟਰ ਨੂੰ ਵਿੱਚੇ ਤੈਨੂੰ
ਸਰਦਾਰ ਹੁਣ ਪੱਕਾ ਹੋ ਗਿਆ ਨਾ ਆਪਣਾ ਵੀ ਆਪਣਾ ਜੇ ਪੱਕਾ ਹੁਣ ਮੈਂ ਮੁੰਡੇ ਮੇਰੇ ਸੱਦ- ਆਉਣੇ ਜੇ ਬੰਦੇ 6-7 ਮੁੰਡੇ ਆ ਤੇ ਤਿੰਨ ਚਾਰ ਮੁੰਡੇ ਆ ਮੇ- ਇੱਥੇ ਮੇਰੇ ਯਾਰ ਯਾਰ ਬੇਲੀ ਆ।
ਹੂੰ ਹੂੰ
ਤੇ ਨਾ ਮੈਂ ਨ- ਉਹ ਚਾਰ ਪੰਜ ਦਿਨ ਜੋ ਵੀ ਆਪਣਾ ਨਾ ਪੱਠਾ ਡੱਕਾ ਵੀ ਆਪਣਾ ਬੰਦਾ ਕਹਿ ਲਿਓ ਨਾ ਪੱਠੇ ਪੈਣੇ ਜੇ ਮੱਝਾਂ ਨੂੰ ਮੇਰੇ ਕੋ ਕਿਉਂਕਿ ਮੈਂ ਬਾਹਰ ਹੀ ਅਸੀਂ ਉੱਥੇ ਹੀ ਰਹਿਣਾ ਵਾ ਤੇ ਗੇੜੇ ਆਪਣੇ ਦੋ ਚਾਰ ਗੇੜੇ ਜ਼ਿਆਦਾ ਨਹੀਂ ਕੰਮ ਕਰਨਾ ਦੋ 500 ਤੋਂ ਵੱਧ ਤੇਲ ਨਹੀਂ ਲੱਗਦਾ ਰੇਟ ਦਾ ਹੋਰ ਦੱਸੋ।
ਹੂੰ। ਜਿਹੜੇ ਤੈਨੂੰ ਮੁੰਡੇ ਸਲਾਹਾਂ ਦਿੰਦੇ ਨਾ ਉਹਨਾਂ ਨੂੰ ਲਿਆ ਉਹਨੂੰ ਕਹਿ ਵੀ ਤੂੰ ਆਪਣਾ ਟਰੈਕਟਰ ਕਰ
ਉਹ ਯਾਰ ਉਹਨਾਂ ਦੀ ਜਗ੍ਹਾ ਮੈਂ ਗੱਲ ਕਰਨ ਦਿਆਂ ਨਾ।
ਤੂੰ ਕਰ ਲਿਆ ਤੂੰ ਤੂੰ ਡੀਸੀ ਲੱਗਾ ਵਾ
ਯਾਰ ਡੀਸੀ ਤੁਹਾਡੀ ਡੀਸੀ ਨਾਲ ਗੱਲ ਕਰਾਵਾਂ ਫੇਰ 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 ਦੇ ਦੋਗੇ
ਆਹੋ। ਇਹ ਇਹ ਗੱਲ ਪੁੱਕੀ ਨਹੀਂ ਬਣੀ।
ਕਿਉਂ ਬਣੀ ਗੱਲ
ਨਹੀਂ ਬਣੀ। ਪਖੰਡ ਬਣਾਇਆ ਤੂੰ ਮੁੰਡਿਆਂ ਆਉਣਾ ਮੁੰਡਿਆਂ ਆਉਣਾ ਵਿੱਚੇ ਤੇਰੇ ਵਿੱਚੇ ਮੁੰਡੇ ਮਾਰ ਮਾਰ ਆਪੇ ਜੁੱਤੀਆਂ ਨਾਲ ਸਿਰ ਗੰਜਾ ਕਰ ਦੂੰਗਾ ਮੈਂ ਦੱਸਿਆ ਕੋਈ ਗੱਲ ਕੀਤੀ ਹੈ ਹੈ ਬੱਲੇ ਢਾਡੇ ਆਲਾ ਮਗਰ ਤੇ ਆਇਆ ਹੱਥ ਮਾਰਦਾ ਇਹ ਇਹਦਾ ਵੀ ਨੀ ਭਲਾ ਹੋਣਾ।
ਯਾਰ ਤੁਸੀਂ ਤੇ ਫਿਰ ਖਾਣੇ ਏਦਾਂ ਪੱਠੇ ਯਾਰ ਸਾਰੇ ਨੇ ਗੱਲ ਸੁਣੋ ਸ- ਸਾਰਾ ਸਾਲ ਅੱਛਾ ਬੱਲੇ ਤੁਹਾਡੇ ਤੇ ਲੋ ਜਾ ਯਾਰ
ਇਹਦੇ ਵੀ ਇਹਦੇ ਵੀ ਵੱਜਣੀ ਨਾਲ ਹੀ ਜਾਂ ਤੈਨੂੰ ਰਹਿ ਦੇ ਦਾਦਾ ਨੇ ਲੰਮੇ ਇਹ ਵੀ ਪਰੇ ਪੜਾ ਕੇ ਜਾਊਗਾ ਮੇਰੇ ਕੋ ਤੈਨੂੰ ਮੈਂ ਦੱਸਦਾ ਪੰਜਾਬੀ ਚ।
ਬਹਿ ਜਾ ਗੱਡੀ 'ਚ। ਇਹ ਇਹ ਵੀ ਮੈਂ ਬਹਿ ਜਾ ਬੰਪਰ ਤੇ ਹੁੰਦਾ
ਪਖੰਡ ਬਣਾਇਆ ਤੂੰ ਵੀ ਯਾਰ ਤਤਾ ਬਣ ਜਾ ਦੂਜੇ ਦਾ ਵੇਖ ਨੂੰ ਚੱਲ ਨਿਕਲ ਜਾ ਤੂੰ ਬਾਈ ਹੈ ਇਹ ਇਹ ਵਿੱਚੇ ਤੂੰ ਤੇ ਉਹਦੇ ਤੇ ਤੂੰ ਵੀ ਨਾਲ ਜਾਣਾ ਵਾ
ਮੇਰੀ ਗੱਲ ਸੁਣ- ਦ- ਯਾਰ ਮੇਰੀ ਗੱਲ ਸੁਣੋ। ਯਾਰ ਐਵੇਂ ਬਾਜੇ ਤੱਤਾ ਯਾਰ ਖਲੋਇਆ ਤੂੰ ਜਾਈ ਨਾ ਕਿਤੇ ਇੱਥੇ ਖਲੋ ਤੂੰ। ਉਹ ਭਰਾਵਾ ਮੇਰੀ ਗੱਲ ਮੇਰੀ ਮੇਰੀ ਸੁਣੋ ਗੱਲ। ਮੈਂ ਸਾਰਾ ਸਾਲ ਪੱਠੇ ਮੈਂ ਪਾਵਾਂ ਤੇ ਬਾਅਦ ਉਹ ਤੇ ਉਹ ਉਹ ਖਲੋਤਾ ਕੀ ਜਾਂਦਾ? ਪੱਠੇ ਵੀ ਮੈਂ ਪਾਉਣੇ ਤੇ ਕੰਮ ਵੀ ਮੈਂ ਜਾਣਾ।
ਤਾਇਆ ਤਾਇਆ ਉਹਨਾਂ ਦੇ ਵੀ ਟਰੈਕਟਰ ਹੈਗਾ ਉਹ ਕਿਉਂ ਨਹੀਂ ਖੜਦਾ ਆਪਣਾ?
ਉਹ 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 ਟਰੈਕਟਰ ਉਹਨੂੰ ਕਰ ਹੈ
ਉਹ ਤੂੰ ਤੇ ਟੱਕਿਆ ਰਹਿ ਉਹ
ਓਏ ਆਡਾ ਖਰਾਬ ਹੋਇਆ ਵਾ।
ਖਰ-
ਖਰਾਬ ਹੋਇਆ ਤੇ ਬੁਲਾ ਲਾ ਹੈ ਪੈਟਾ ਪਾਟਾ ਤੈਨੂੰ ਮੈਂ ਮੈਂ ਪਾ ਦੇਵਾਂ।
ਉਹਦਾ ਟਾਇਰ ਪਾਟਾ ਇੱਕ।
ਉਹ ਪਤਾ ਨਹੀਂ ਯਾਰ ਯਾਰ ਓਏ ਆਪਾਂ ਚੱਲਾਂਗੇ ਯਾਰ ਯਾਰ
ਜੱਦਾ ਤੂੰ ਦਲਾ ਸੋਨੇ ਦੀਆਂ ਗੱਲਾਂ ਵੇ
ਵੇਲਾ
ਆਪਣਾ ਮੈਂ ਯਾਰ ਬਈ
ਦੂਜਿਆਂ ਦੇ ਰੱਖ ਕੇ ਚਲਾਉਂਦਾ ਮੁੰਡਿਆਂ ਦੇ ਤੈਨੂੰ ਛਤਰਵਾਜਾ ਵਾ ਤੈਨੂੰ ਛਡਾਉਣਾ ਨਹੀਂ ਕਿਸੇ ਨੇ ਮੈਂ ਪੰਜਾਬੀ ਦਾ।
ਇਹਨਾਂ ਨੇ ਚੁਕਾਉਣਾ ਹੀ ਉੱਥੇ ਜਾ ਕੇ ਚੁਕਾਉਣਾ।
ਕਿੰਨੂੰ?
ਤੈਨੂੰ। ਇਹ ਤਾਂ ਲੈ ਦੱਲੇ ਆ
ਯਾਰ ਆਪਾਂ ਤੈਨੂੰ- ਮੈਂ ਤੈਨੂੰ ਦੱਸਦੀ ਗੱਲ ਵੀ ਆਪਾਂ ਚੱਲਾਂਗੇ ਫਿਰ ਇਹ ਵੀ ਗੱਲ ਚੱਲਾਂਗੇ ਜਾਣਾ ਅੱਗ ਟਰੈਕਟਰ ਲੱਗਾ
ਤੂੰ ਇੰਜ ਕਰੀ ਟਰੈਕਟਰ ਨੂੰ ਹੱਥ ਲਾਈ। ਤੂੰ ਹੱਥ ਲਾਈ ਨਾਲ ਮੁੰਡਿਆਂ ਨੂੰ ਲੈ ਆਈ ਤੇ ਜੇ ਤੇ ਮੁੰਡੇ ਨੂੰ ਭੱਜਣ ਰਾਹ ਲੱਭ ਗਿਆ ਤੇ ਫੇਰ ਗਈ।
ਮੈਂ ਹੁਣ ਤਾਂ ਮੈਂ ਮੈਂ ਹੁਣ ਕਿਉਂ ਲਾਵਾਂ ਮੈਂ- ਮੈਂ ਹੱਥ ਲਾ ਲਾ ਦੇਣਾ ਜੇ ਪਰ ਮੈਂ ਹੁਣ ਨਹੀਂ ਲਾਉਣਾ
ये फंस गया सीएम।
ਮੈਂ ਨਾ ਜਦੋਂ ਵੇਖੀ ਮੈਂ ਨਾ ਵਿੱਚੇ ਤੂੰ ਵਿੱਚੇ ਮੁੰਡੇ ਜਾਂਦੇ ਕਿਹਨੂੰ
ਮੈਂ ਬਾਅਦ ਚ ਲਾ ਦੂੰਗਾ। ਮੇ ਜਦੋਂ ਮੇਲਾ ਹੋਊ ਉਦੋਂ ਮੈਂ ਲਾ ਦੂੰਗਾ ਹੱਥ। ਕਿਉਂ ਲਾਵਾਂ ਹੁਣ ਤੁਸੀਂ ਕਹਿੰਦੇ ਵੀ ਤੇਰੇ ਲੜਾਈ ਲਾਵਾਂ
ਤਾਇਆ ਸਵੇਰੇ ਸਵੇਰੇ ਪਤਾ ਕੀ ਆਖਣ ਦੇ ਜਾਂਦੇ ਰੇਸ ਖੋਲ ਕੇ ਤੇ ਭਜਾਵਾਂਗੇ।
ਐ ਭਜਾਵਾਂਗੇ ਪਰ ਜੁੱਤੀ ਇਹ ਬਹੁਤ ਗਈ ਦੀ ਪੁਲਿਸ।
ਤੇ ਰੇਸ ਖੋਲਣ ਉਹ ਟਰੈਕਟਰ ਮੈਂ ਲੈ ਕੇ ਜਾਣਾ ਵਾ।
ਟਰੈਕ- ਟਰੈਕਟਰ ਮੈਂ ਬਾਹਰ ਕਿਤੇ ਖੋਲ ਕੇ ਖੜਾ ਕਰਾਂ ਮੈਂ ਤੁਹਾਨੂੰ ਮੈਂ ਰਹਿਣ ਦੇਣਾ ਤੇ ਕੋਈ
ਅੱਛਾ ਮੈਂ ਬੇ- ਮੈਂ ਮੈਂ ਬੇਇੱਜ਼ਤੀ ਕਰਾਵਾਂ ਜਿਹੜੀ ਮੁੰਡਿਆਂ 'ਚ। ਮੈਂ ਜਿਹੜੀ ਬੇਇੱਜ਼ਤੀ ਜਿਹੜੇ ਮੁੰਡੇ ਇੰਨੇ ਮੇਰੇ ਆਉਣੇ ਯਾਰ ਬੇਲੀ ਜਿਹੜੇ ਮੇਲੇ 'ਚ ਅਸੀਂ ਘੁੰਮਣਾ ਤੇ ਉਹ ਬੇਇੱਜ਼ਤੀ ਹੋ ਜੇ ਮੇਰੀ ਹੈ?
ਹਾਂ
ਤੁਸੀਂ ਇਹ ਚਾਹੁੰਦੇ ਜੇ?
ਆਹੋ ਕੋਈ ਨਹੀਂ ਉਹਨਾਂ ਮੁੰਡੇ ਨੇ ਟਰੈਕਟਰ ਨੂੰ ਵੀ ਲੈ ਆਇਓ, ਜਿੰਨਾ ਜਿਹੜੇ ਤੈਨੂੰ ਸਲਾਹਾਂ ਦਿੰਦੇ।
ਕਿੰਨਾ ਦੇ? ਮੈਂ ਇਹਨਾਂ ਨੂੰ ਆਪ ਰੋਕਿਆ ਵੀ ਜਦੋਂ ਆਪਣਾ ਹੈਗਾ ਆਪਣਾ ਨਵਾਂ ਦਾ ਟਰੈਕਟਰ ਆਪਣਾ ਉਹ ਚੱਲੂ ਨਾਲੇ ਬੇਸਾਂ ਲਿਆਂਦੀਆਂ ਦੋ।
ਹੂੰ। ਉਹਨਾਂ ਦਾ ਕੋਈ ਜਗ੍ਹਾ ਨੀ, ਤੇਰੇ ਤੇਰੇ ਸਿਰ ਤੇ ਵਾਲ ਨੂੰ ਇੱਕ ਵੀ ਲੈਣਾ ਤੈਨੂੰ ਮੈਂ ਪੰਜਾਬੀ ਦਾ ਮੈਂ ਦੱਸਦਾ ਮੈਂ 8 ਲੱਖ ਰੁਪਈਆ ਲੈ ਤੈਨੂੰ ਮੈਂ ਟਰੈਕਟਰ ਦਾ ਲਿਆ
ਕਿਹਦੇ ਤੇ ਓਏ ਮੈਨੂੰ ਕਿਉਂ ਅੱਛਾ
ਕਰਜ਼ਾ ਮੈਂ ਦਾ ਹੈ। ਕੱਲ ਜੰਮੀ ਦਿੱਲੀ ਅੱਜ ਹੋਇਆ ਵਿਆਹ
ਵੇਲਾ ਗੱਲਾਂ ਇਹਨਾਂ ਦੀਆਂ।
ਯਾਰ
ਚੱਲਿਆ ਕਰ
ਉਹ ਸਲਾਮ ਉਹ ਦਿੰਦਾ ਸਲਾਮ ਮਗਰਲਾ।
ਉਹ ਮੈਂ ਪਤਾ ਕੀ ਆ ਤੁਸੀਂ ਤੁਸੀਂ ਤੁਸੀਂ
ਆਓ ਜਿਹੜਾ ਆਹ ਖਲੋਤਾ ਨਾ ਮਗਰ ਤੇ ਸਲਾਹ ਕਰ ਰਿਹਾ
ਆ ਔੜ ਔੜ ਉਹ ਹੀ ਸਾਰੇ ਉਹਦੇ ਪਵਾੜੇ ਹੀ
ਯਾਰ ਤੂੰ ਗੁੱਸਾ ਨਾ ਕਰੀ ਤੂੰ
ਹੈ?
ਉਹਦੇ ਪਵਾੜੇ ਹੀ।
ਗੁੱਸਾ ਨਹੀਂ ਕਰਨਾ ਤੂੰ ਮੈਂ ਮੈਂ ਜਦੋਂ ਮੈਂ ਤੈਨੂੰ ਘੁਮਾਇਆ ਨਾ ਅੱਗੇ ਭਾਗੇ ਬੰਪਰ ਤੇ ਤੂੰ ਤੇਰਾ ਸਾਰਾ ਗੁੱਸਾ ਲਾਹ ਜਾਣਾ ਤੂੰ ਬ- ਜਿੰਨੀ ਬੇਇੱਜ਼ਤੀ ਦੀ ਕਰਾਈ ਜਾ ਤੂੰ ਗੁੱਸਾ ਨਾ ਕਰੀ
ਸਾਰੇ ਯਾਬੀ ਇਹਦੇ ਹੂੰ। ਤੂੰ ਬੰਪਰ ਤੇ ਨਹੀਂ ਆ ਤੂੰ ਇਹਨੂੰ ਗਰੀਬ ਨੂੰ ਜੁੱਤੀਆਂ ਮਰਾਉਣੀਆਂ ਗਰੀਬ ਮੁਫਤ ਮੁਫਤ ਉਹਨੂੰ ਗਰੀਬ ਨੂੰ ਕਟਾਉਣਾ ਤੂੰ
ਕਿਹਦੀ ਆ ਓਏ ਉਹ ਮੇਰਾ ਕਰਕੇ ਖਾ ਵੀ ਲਊਗਾ ਦੋ ਚਾਰ ਤੇ ਕੋਈ ਕੁਝ ਨਹੀਂ ਜਾਣਾ। ਮੈਨ- ਵੀਰ ਭਰਾ ਮੈਨੂੰ ਪਤਾ ਵਾ ਉਹ ਜਦੋਂ ਯਾਰੀ ਕੌਣ?
ਉਹਨੂੰ ਕੁਝ ਖਾਣ ਨੂੰ ਤਿਆਰ? ਉਹਨੂੰ ਪੁੱਛਿਆ ਪਤਾ।
ਤੇ ਕਿਉਂ ਮਰਾਵਾਂ ਮੈਂ ਕਿਉਂ ਮਰਾਵਾਂ?
ਉਹਨੂੰ ਕੁਝ ਖਾ ਲੇਗਾ ਤੇ ਪੁੱਛ ਤਾਂ ਲਾ ਨਾ
ਜਿੰਨਾ ਚਿਰ ਮੈਂ ਮੈਦਾਨ 'ਚ ਖਲੋਤਾ ਓਨਾ ਚਿਰ ਉਹਦੇ ਨਹੀਂ ਹੱਥ ਲਾਉਣਾ ਕਿਸੇ ਨੇ ਜਦੋਂ ਮੈਂ ਸਾਈਡ ਤੇ ਹੋ ਗਿਆ ਫੇਰ ਉਹਨੂੰ ਜੋ ਮਰਜ਼ੀ ਫੜ ਲਿਓ
ਇਹ ਸਗੇ ਜੇ- ਜਦੋਂ ਕੋਈ ਗੱਲ ਬਣੀ ਸਗੇ ਭਰਾ ਦੀ ਗੱਲ ਹੁੰਦੀ ਇਹਦੇ ਤੇ ਡਾਕੂ ਤੇ ਛੱਡ ਦੇਣਾ ਵਾ।
ਜਦੋਂ ਤੁਸੀਂ ਮਾਰਨ ਲੱਗੇ ਤੁਸੀਂ ਮੈਨੂੰ ਉਦੋਂ ਦੱਸਣਾ ਮੈਂ ਆਪੇ ਪਿਛਾਂਹ ਅੱਗੇ ਹੋ ਜਾਊਂਗਾ।
ਇਹ ਨਹੀਂ ਪਤਾ ਲੱਗਣਾ ਕਦੋਂ ਕਦੋਂ ਸ਼ੁਰੂ ਹੋ ਜਾਣਾ ਕੰਮ।
ਐਡੀ ਨਹੀਂ ਕੋਈ ਗੱਲ ਤੇ ਅਗਲੇ ਜਿਹੜੇ ਟਾਇਰ ਹੈ ਨਾ ਵੱਡੇ ਨਹੀਂ ਜਿਹੜੇ ਨਵੇਂ ਚੱਲੇ ਇੰਨੇ ਕਿੰਨੇ ਡੇਢ ਫੁੱਟ ਕਿਹੜਾ ਦੋ ਦੋ ਫੁੱਟ ਦੋ ਦੋ ਫੁੱਟੇ ਪਾਉਣੇ ਵੇਖਿਓ ਤੇ ਤੁਹਾਡੇ ਪੈਰ ਤੇ ਨਾਮ ਤੁਹਾਡੇ ਪੈਰ
ਹੂੰ। ਹੂੰ। ਮੈਂ ਤੁਹਾਨੂੰ ਦੋ ਤਿੰਨ ਤਿੰਨ ਫੁੱਟ ਪਵਾ ਦੇਣੇ ਜਾਂ ਦੋ ਖੋਤੇ ਲੈ ਲਓ ਦੋ ਤੇ ਹੂਟੇ ਲੈ ਲਓ।
ਕਾਹਤੇ ਅੱਛਾ ਬੇਇੱਜ਼ਤੀ ਵਾਲੀ ਗੱਲ ਹੋ ਗਈ ਫਿਰ ਚਲੋ।
ਉੱਤੇ ਹੂਟੇ ਲੈ ਲਓ ਹਾਂ ਤੁਸੀਂ ਦੋਵੇਂ ਦਾ ਇਹਨਾਂ ਆ ਕੰਮ ਵੀ ਦੁੱਕੀ ਜਾਣੀ ਕਰਦੇ ਤਾਂ ਤੁਹਾਨੂੰ ਕਿਹੜਾ ਟਰੈਕਟਰ ਦੇ ਦੂ ਹੈ
ਵੇ ਤੁਸੀਂ ਵੇਖ ਲਿਓ ਤੁਸੀਂ ਨਾ ਜਦੋਂ ਸੁੱਤੇ ਉੱਠਣਾ ਨਾ ਦੋ ਫੁੱਟ ਵਾਲੇ ਟਾਇਰ ਪਏ ਹੋਣੇ ਜੇ ਤੇ ਜਦੋਂ ਉਹਨੂੰ ਤੁਸੀਂ ਬਾਹਰ ਕੱਢਣਾ ਨਾ ਤੇ ਤੁਹਾਡੇ ਪੈਰ ਤੇ ਟਾਇਰ ਨਾ
ਹੂੰ ਪੈਸੇ ਪੈਸੇ ਆਪਾਂ ਕਿੱਥੋਂ ਲੈਣੇ? ਇਹਨੂੰ ਪੁੱਛ ਪੈਸੇ ਕਿੱਥੋਂ ਲੈਣੇ ਆ?
ਆਹੋ।
ਪਤਾ ਤੁਹਾਨੂੰ ਨਾ ਕਦੋਂ ਕਦੋਂ ਪਤਾ ਲੱਗਣਾ ਵੀ ਟਾਇਰ ਪੈ ਗਏ ਆ ਜਦੋਂ ਦੋ ਫੁੱਟੇ ਟਾਇਰ ਜਦੋਂ ਮੈਂ ਤੁਹਾਡੇ ਪੈਰ ਤੇ ਆਇਆ ਗੂਠੇ ਜਿਹੇ ਤੇ ਚੜਾਇਆ ਨਾ ਤੇ ਤੁਸੀਂ ਕਹਿਣਾ ਇਹ ਐਡੇ ਵੱਡੇ ਟਾਇਰ ਐਡੇ ਵੱਡੇ ਟਾਇਰ ਫੇਰ ਪਤਾ ਲੱਗਣਾ ਤੁਸੀਂ ਐਡੇ
ਨਹੀਂ ਪੈਸੇ ਲਿਆਉਣੇ ਕਿੱਥੋਂ ਆ ਨਹੀਂ ਨਹੀਂ ਇਹਨੂੰ ਪੁੱਛ ਟਾਇਰ ਪੈਸੇ ਕਿੱਥੋਂ ਲਿਆਉਣੇ ਆਹ ਜਿਹੜਾ ਕੰਮ ਦੱਸੀ
ਪੈਸੇ
ਵੱਡੇ ਇਹ ਕਿੱਥੋਂ ਪਾਏ
ਜਾਂਦਾ
ਪੈਸੇ ਕਿੱਥੋਂ ਆਉਣੇ ਪੈਸੇ ਪੈਸੇ ਤੇ ਤੋਂ।
ਐਡੇ ਵੱਡੇ ਕਿੱਥੋਂ ਉਹ ਯਾਰ ਪੈਸੇ ਵਾਧੂ। ਮਹਾਰਾਜ ਦੇਣ ਵਾਲਾ ਪੈਸੇ ਪੈਸੇ।
ਮੈਂ ਆਈ ਹਾਂ ਇਹ ਬਗੈਰ ਉਂਗਲਾਂ ਕਰਦਾ ਇਹ ਇਹ ਇਹ- ਇਹਦੇ ਇਹਦੇ ਵਜਨ ਦੇ ਇਹਦੇ ਬਾਅਦ ਇਹਨੇ ਤੈਨੂੰ ਕਟਾਉਣਾ ਹੀ ਇਹ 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 ਇਹੋ ਬਾਜ਼ਾਰ ਕਟਾਊ।
ਵਾਧੂ ਵਾਧੂ। ਪੈਸੇ ਵਾਧੂ ਪੈਸੇ ਵਾਧੂ ਹੂੰ ਕਿੰਨੇ? ਇਹ ਟਿਕਾਊ ਨਹੀਂ ਇਹ ਯਾਰ ਖਲੋਣ ਵਾਲਾ। ਇਹ ਜਿ- ਕਿਹਦੀ ਕਿਹਦੀ ਇਹਦੀ ਅੱਖ?
ਉਹਦੀ ਅੱਖ ਹੀ ਦੱਸਣੀ ਹੈ ਖਤਰਨਾਕ ਆ ਉਹਦੀ ਹੂੰ।
ਇਹਦੀ ਅੱਖ। ਉਹ, ਇਹ ਮੈਂ ਇਹਦੀ ਰਜ- ਰਮਜ ਸਮਝਦਾ ਇਹਦੀ ਤੇ ਗੱਲ ਹੀ ਕੋਈ ਕੌਣ?
ਇਹ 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 ਬੰਦਾ ਬੜਾ ਖਤਰਨਾਕ ਆ ਇਹਨੂੰ ਮੈਂ ਜਾਣਦਾ।
ਓਏ ਆ ਖਲੋਣ ਵਾਲੇ ਯਾਰ ਖਤਰਨਾਕ ਨਹੀਂ ਇਹ ਆ ਖਲੋਣ ਵਾਲੇ।
ਇਹ ਇਹਦਾ ਮੈਂ ਪਿੱਛੋਂ ਪਿਛੋਕੜ ਜਾਣਦਾ ਸਾਰਾ ਕੋ
ਜਿੱਦਾਂ ਹੁਣ ਮੇਰੇ ਮਗਰ ਆ ਜਿੱਦਾਂ ਹੁਣ ਮੇਰੀ ਆ ਬੈਕ ਬੈਕ ਸਾਈਡ ਖਲੋਤਾ ਨਾ ਆਹੋ
ਜਦੋਂ ਜਦੋਂ ਉੱਥੇ ਵੱਜੀਆਂ ਨਾ ਚੁੱਪ ਕਰ ਇੱਕ ਮਿੰਟ ਤਾਇਆ ਮੇਰੀ ਗੱਲ ਸੁਣ ਜਦੋਂ ਉੱਥੇ ਵੱਜੀਆਂ ਨਾ ਪੁਲਿਸ ਤੋਂ ਸਭ ਤੋਂ ਪਹਿਲਾਂ ਉਹਨੇ ਭੱਜਣਾ ਹੀ
ਹਾਂ। ਇਹਨੇ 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 ਰਲਾ ਹੀ ਪਿਸ਼ਾਬ ਆ
ਇਹ ਭੱਜਣਾ ਸੁਣ ਇਧਰ ਤੁਹਾਨੂੰ ਫਿਰ ਪਤਾ ਹੀ ਨਹੀਂ ਆ ਉਹ ਤੁਹਾਨੂੰ
ਵਜੜੀਆਂ ਦੇ ਦੇ ਆ ਇਹ
ਹਾਂ
ਪ-
ਉਹਦਾ ਨਹੀਂ ਕੋਈ ਚਲਾ
ਬਸ ਬਸ
ਤੁਹਾਨੂੰ ਪਤਾ ਇਧਰ ਜਿੱਦਾਂ ਬੈ- ਬੈ-
ਜਿਹੜੇ ਸਲਾਹਕਾਰ ਹੁੰਦੇ ਉਹ ਉਹਨੂੰ ਪਛਾਣ ਲੈਂਦੇ ਹੁੰਦੇ ਆ
ਬਸ ਬਸ ਟਰੈਕਟਰ ਭੰਨਣਾ ਪ- ਬਣਾਉਣਾ ਇਹਨੇ ਜੇ ਖੜਿਆ ਤੇ
ਯਾਰ
ਜੇ ਐਂ ਦੇਣਾ ਨਹੀਂ
ਗੱਲ ਸੁਣ ਪਹਿਲੀ
ਦੇਣਾ
ਗੱਲ ਉਹ
ਗੱਲ
ਹਾਂ
ਆਪਾਂ
ਜਿੱਦਾਂ ਤੇ ਤੁਸੀਂ ਫਿਰ ਵੇਖੇ ਨਹੀਂ ਕਦੀ ਬੈਕ ਤੇ ਯਾਰ ਖਲੋਤੇ ਸੁਣੇ ਬੈਕ ਤੇ ਖਲੋਤੇ ਆ ਆ ਬੈਕ ਤੇ ਬੈਕ ਤੇ
ਜਾਂ ਕੋਈ ਬੈ ਬਾਜੇ ਕੋਈ ਗੱਲ ਨਹੀਂ ਮਿਲਣਾ ਤੇ ਬਸ ਗੱਲ ਜਾ ਰਿਹਾ ਜਿਹੜਾ ਤੈਨੂੰ ਸਲਾਹ ਦਿੰਦਾ ਮਗਰ ਖਲੋਤਾ ਨੂੰ ਆਪਦਾ ਲਿਆ ਬਸ
ਹਾਂ ਹਾਂ।
ਯਾਰ ਟਰੈਕਟਰ ਮੇਰੀ ਗੱਲ ਤੁਸੀਂ ਨਾ ਏਦਾਂ ਕਰੋ ਟਰੈਕਟਰ ਦਾ ਭਾਵੇਂ ਸਵੇਰੇ ਬੰਦੇ ਇਕੱਠੇ ਕਰੋ ਆਪਾਂ ਕਰ ਲੈਨੇ ਵੀ ਟਰੈਕਟਰ ਅੱਧ ਦਾ ਮੇਰਾ ਵਾ ਤੁਸੀਂ ਇੱਕ ਸਾਈਡ ਦਾ ਟਰੈਕਟਰ ਹੈ ਅੱਛਾ ਨਹੀਂ ਤੁਹਾਨੂੰ ਫਿਰ ਕਿਸੇ ਦੀ ਕੋਈ ਗੱਲ ਹੀ ਨਹੀਂ ਨਹੀਂ ਟਰੈਕ ਨਹੀਂ ਹੁਣ ਮੈਂ ਹੁਣ ਮੈਂ ਪੱਕਾ ਸਮਝਾਂ
ਕਰ ਲਈ ਕਰ ਲਈ ਕਰ ਲਈ ਮੈਨੂੰ ਨਹੀਂ ਡਰ ਤੇਰਾ ਅਸੀਂ ਅਸੀਂ ਉਹ ਬੰਦਿਆਂ 'ਚ ਰਹਿੰਦੇ ਆ। ਮੈਂ ਆਪ ਮੈਂਬਰ ਪੰਚਾਇਤ ਆ ਮੈਂ ਬੰਦਿਆਂ 'ਚ ਰਹਿੰਦਾ ਇਹ ਜਿਹਦੇ ਪ੍ਰਸ਼ਾਦੇ ਖ- ਪ੍ਰਸ਼ਾਦੇ ਅ, ਦੋ ਛਕਦੇ ਛਕੀ ਆ ਤੇ ਹੋਰ ਨਹੀਂ ਕੋਈ ਗੱਲਬਾਤ
ਮੈਂਬਰ ਸਾਹਿਬ ਉਹ member of parliament Punjab and Haryana high court ਆਹੋ ਚਲ ਮੈਂ ਤੈਨੂੰ ਦੱਸਤਾ ਤੁਸੀਂ member of parliament Punjab and Haryana high court ਜੀ ਤੇ ਹਾਂ ਪੱਕਾ ਮਤਲਬ ਹੁਣ ਮੈਂ ਪੱਕੀ ਹਾਂ ਸਮਝਾਂ ਹਾਂ ਪ-
ਜੋ ਆਓ ਤੈਨੂੰ ਇੱਕੋ ਦੱਸਿਆ ਵੀ ਗੱਫਾ ਪਾਣੀ ਛਕ ਤੇ ਮੇਲਾ ਵੇ ਅਮਨ ਚੈਨ ਨਾਲ ਤੇ ਜਿਹਨੇ ਆ- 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 ਜਿਹਨੇ ਜਿਹਨੇ ਕੋਈ ਗੱਲਬਾਤ ਕੀਤੀ ਨਾ ਮੇਲੇ 'ਚ ਕੋਈ ਗੜਬੜੀ ਕੀਤੀ ਮੰਡੀਰ ਨੇ ਉਹਦੇ ਵੱਜਣੀਆਂ ਜੀ ਹਾਂ।
ਹਾਂ ਹੋ ਗਈ ਨਾ ਹੁਣ ਪੱਕੀ ਡਨ ਆ ਪੱਕਾ ਨਾ ਹੁਣ? ਚਲੋ ਠੀਕ ਆ।